ਕਰਕੇ ਸਿੱਖਾਂ ਦਾ ਜ਼ਿਆਦਾ ਨੁਕਸਾਨ ਹੋਇਆ। ਇੱਕ ਐਸੀ ਘਟਨਾ ਵਾਪਰੀ ਸੀ ਸ਼ਾਇਦ ਜਿਸ ਦਾ ਬਹੁਤ ਘੱਟ ਅਜੇ ਲੋਕਾਂ ਨੂੰ ਪਤਾ ਆ, ਜਿਹੜੀ 1947 ਦੀ ਵੰਡ ਦੇ ਦੌਰਾਨ ਸਿੱਖਾਂ ਦਾ ਇੱਕ ਪੂਰੇ ਦਾ ਪੂਰੇ ਪਿੰਡ ਦਾ ਕਤਲੇਆਮ ਕੀਤਾ ਗਿਆ, ਉਹ ਵੀ ਬੜੀ ਵਿਉਂਤਬੰਦੀ ਦੇ ਨਾਲ। ਸ਼ੇਖੂਪੁਰਾ ਜ਼ਿਲ੍ਹਾ ਲਾਹੌਰ ਦੇ, ਸ਼ੇਖੂਪੁਰਾ ਜ਼ਿਲ੍ਹਾ ਵਿੱਚ ਲਾਹੌਰ ਦੇ ਲਾਗੇ ਉਥੇ ਇੱਕ ਚੱਕ 119 ਪਿੰਡ ਵਸਦਾ ਸੀ। ਉਸ ਪਿੰਡ ਦੇ ਵਿੱਚ ਸਾਰੇ ਪਰਿਵਾਰ ਜਿਹੜੇ ਜ਼ਿਮੀਂਦਾਰ ਸਨ, ਗੁਰਸਿੱਖ ਸਨ, ਤਗੜਾ ਪਿੰਡ ਵਸਿਆ ਸੀ, ਤਗੜੇ ਕਾਰੋਬਾਰੀ ਸਨ, ਜ਼ਿਮੀਂਦਾਰ ਸਨ। ਤੇ ਪਿੰਡ ਦੇ ਵਿੱਚ ਬੜਾ ਵਧੀਆ ਮਾਹੌਲ ਸੀ, ਸਾਰੇ ਮਿਲ ਵਰਤ ਕੇ ਰਹਿ ਰਹੇ ਸਨ। ਪਰ ਅਸਰ ਰਸੂਖ ਸਰਦਾਰਾਂ ਪਰਿਵਾਰਾਂ ਦਾ ਬੜਾ ਸੀ। ਚੰਗੇ ਤਗੜੇ ਜ਼ਿਮੀਂਦਾਰ ਸੀ, ਤਗੜੀਆਂ ਹਵੇਲੀਆਂ ਸੀ, ਕੰਮਕਾਰ ਤਗੜੇ ਸਨ। ਜਦੋਂ ਦੇਸ਼ ਦੀ ਵੰਡ ਹੋਣ ਦਾ ਰੌਲਾ ਪੈ ਗਿਆ ਨਾ, ਚੱਕ 119 ਤੱਕ ਖਬਰਾਂ ਪਹੁੰਚੀਆਂ ਤੇ ਉਹਨਾਂ ਸਰਦਾਰਾਂ ਨੇ ਆਖਿਆ ਵੀ ਚਲੋ ਅਕਸਰ ਸਰਕਾਰਾਂ ਬਦਲਦੀਆਂ ਰਹਿੰਦੀਆਂ ਹੁੰਦੀਆਂ ਨੇ, ਕਿਹੜਾ ਦੇਸ਼ ਬਦਲ ਜਾਂਦਾ ਹੁੰਦਾ, ਸਰਕਾਰਾਂ ਹੀ ਬਦਲਦੀਆਂ ਹੁੰਦੀਆਂ। ਉਹਨਾਂ ਨੇ ਬਹੁਤਾ ਧਿਆਨ ਨਾ ਦਿੱਤਾ ਕਿਉਂਕਿ ਉਹ ਹਟਵਾਂ ਸੀ ਪਿੰਡ ਬਾਕੀ ਸ਼ਹਿਰਾਂ ਨਾਲੋਂ। ਪਰ ਜਦੋਂ ਖਬਰਾਂ ਸੁਣਦੇ ਸੀ ਤਾਂ ਸਾਰੇ ਪਾਸੇ ਉਹ ਵੀ ਮਾੜ ਧਾੜ ਹੋ ਗਈ ਹੈ, ਲੁੱਟਾਂ ਖਸੁੱਟਾਂ ਹੋ ਰਹੀਆਂ, ਕਤਲੋ ਗਾਰਤ ਹੋ ਰਹੀ, ਅੱਗਾਂ ਲੱਗ ਰਹੀਆਂ ਨੇ, ਨੁਕਸਾਨ ਹੋ ਰਿਹਾ, ਲੋਕ ਮੁਲਕ ਛੱਡ ਕੇ ਜਾ ਰਹੇ ਨੇ, ਖਬਰਾਂ ਤੇ ਦੱਸ ਰਹੇ ਸਨ। 15 ਦਿਨ ਤੱਕ ਉਹ ਇਸ ਤਿਆਰੀ 'ਚ ਰਹੇ ਵੀ ਚਲੋ ਸਾਨੂੰ ਕੁਛ ਨਹੀਂ ਹੋਣਾ, ਇੱਥੇ ਹੀ ਰਵਾਂਗੇ, ਕਿਤੇ ਛੱਡ ਕੇ ਥੋੜ੍ਹਾ ਚੱਲੇ। ਮਾਸਟਰ ਤਾਰਾ ਸਿੰਘ ਵੀ ਉਹਨਾਂ ਨੂੰ ਪਰਿਵਾਰਾਂ, ਭੁਲੇਰ ਪਰਿਵਾਰ ਨੂੰ ਮਿਲੇ ਸਾਰਿਆਂ ਨੂੰ ਜਾ ਕੇ। ਜਦੋਂ ਭੁਲੇਰ ਪਰਿਵਾਰ ਨੂੰ ਮਿਲੇ ਨਾ ਤੇ ਉਹਨਾਂ ਨੂੰ ਕਹਿੰਦੇ ਵੀ ਆਪਾਂ ਨਨਕਾਣਾ ਸਾਹਿਬ ਨਹੀਂ ਛੱਡਣਾ, ਕੋਸ਼ਿਸ਼ ਕਰੀਏ ਵੀ ਤੁਸੀਂ ਇੱਥੇ ਰਹੇ ਹੋ, ਵਸੀਏ ਆਪਾਂ ਸਾਰੇ ਜਾਣੇ ਇੱਥੇ, ਨਨਕਾਣਾ ਸਾਹਿਬ ਨਹੀਂ ਹੱਥੋਂ ਜਾਣ ਦੇਣਾ। ਤੇ ਉਹ ਯਤਨ ਹੋਇਆ, ਚਲੋ ਉਹਨਾਂ ਨੇ ਨਨਕਾਣਾ ਸਾਹਿਬ ਵਾਸਤੇ ਵੀ ਇੱਕ ਮਨ 'ਚ ਧਾਰ ਲਿਆ ਵੀ ਜੇ ਅਸੀਂ ਆਪਣੇ ਪਿੰਡ 'ਚ ਇੱਥੇ ਰਵਾਂਗੇ ਤੇ ਨਨਕਾਣਾ ਸਾਹਿਬ ਵੀ ਸਾਂਭ ਲਵਾਂਗੇ ਆਪਣਾ। ਉਹ ਇਸ ਸੋਚ ਨਾਲ ਵੀ ਬੈਠੇ ਸਨ। ਪਰ ਉਹ ਸਾਰੇ ਲਾਗੇ ਲਾਗੇ ਪਿੰਡਾਂ ਵਿੱਚੋਂ ਕਤਲੋ ਗਾਰਤ ਹੋਈ, ਲੁੱਟਾਂ ਖੋਹਾਂ ਹੋਈਆਂ, ਅੱਗਾਂ ਲੱਗੀਆਂ ਤੇ ਲੋਕ ਆਪਣੇ ਘਰ ਪਰਿਵਾਰ ਬੱਚੇ ਲੈ ਕੇ, ਪਸ਼ੂ ਮਾਲ ਡੰਗਰ ਲੈ ਕਰਕੇ, ਸਮਾਨ ਲੈ ਕਰਕੇ ਤੇ ਹਿੰਦੁਸਤਾਨ ਨੂੰ ਤੁਰੇ ਆਉਣ ਪਾਕਿਸਤਾਨ ਤੋਂ। ਇਹ ਪਿੰਡ ਚੱਕ 119 ਸ਼ੇਖੂਪੁਰੇ ਜ਼ਿਲ੍ਹੇ ਦਾ ਨਗਰ ਆ। ਭੁਲੇਰ ਪਰਿਵਾਰ ਦੇ ਜ਼ਿਮੀਂਦਾਰ ਪਰਿਵਾਰ, ਸਿੱਖ ਪਰਿਵਾਰ ਕਾਫੀ ਰਹਿੰਦੇ ਸਨ। ਹੌਲੀ ਹੌਲੀ ਜਦੋਂ ਸਾਰੇ ਪਾਸੇ ਅੱਗਾਂ ਲੱਗਣ ਦਾ ਖਬਰ ਖਦਸ਼ਾ ਵਧਿਆ ਤੇ ਕਿਤੇ ਕਿਤੇ ਗੱਲ ਠੰਡ ਠੰਡੌਲੇ ਦਾ ਪਤਾ ਵੀ ਲੱਗਾ।
ਤੇ ਇੱਕ ਦਿਨ ਇਹੋ ਜਿਹਾ ਵੀ ਆਇਆ ਜਦੋਂ 31 ਅਗਸਤ 1947, 15 ਅਗਸਤ ਤੋਂ ਅੱਜ ਤੋਂ ਮਤਲਬ 16 ਕੁ ਦਿਨ ਬਾਅਦ ਗੱਲ ਕਰੀਏ ਆਪਾਂ, ਪਰ ਇਹ ਚੱਲ ਸ਼ੁਰੂ ਗਿਆ ਸੀ 15 ਅਗਸਤ ਤੋਂ ਹੀ ਕੰਮ ਕਤਲੋ ਗਾਰਤ ਵਾਲਾ। ਜਦੋਂ ਬਹੁਤ ਵੱਡੀ ਭੀੜ ਧਾੜਵੀ ਲੋਕਾਂ ਦੀ, ਅੱਗ ਲਾਉਣ ਵਾਲੇ ਬੰਦੇ ਲੋਕਾਂ ਦੀ, ਅੱਲਾ ਨੂੰ, ਰੱਬ ਨੂੰ, ਖੁਦਾ ਨੂੰ, ਪਰਮਾਤਮਾ ਨੂੰ ਭੁਲਾ ਕੇ ਜ਼ੁਲਮ ਕਰਨ ਵਾਲੇ ਲੋਕਾਂ ਦੀ ਇੱਕ ਵੱਡੀ ਭੀੜ, ਵੱਡੀ ਧਾੜ ਸਾਰੇ ਪਿੰਡ ਨੂੰ ਆ ਕੇ ਘੇਰਾ ਪਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਪਿੰਡ ਉਜਾੜ ਕੇ ਲੁੱਟ ਕੇ ਲੈ ਜਾਈਏ, ਇਹਨਾਂ ਦੀਆਂ ਬਹੂ ਬੇਟੀਆਂ ਗੁਲਾਮ ਕਰ ਲਈਏ। ਇਹ ਸੋਚ ਨਾਲ ਵਧੇ ਸਨ ਉਹ ਪਿੰਡ ਵੱਲ ਨੂੰ। ਪਿੰਡ ਦੇ ਸਰਦਾਰ ਗੁਰਸਿੱਖਾਂ ਨੇ ਇੱਕ ਤਹੱਈਆ ਕੀਤਾ ਵੀ ਇੱਕ ਵੱਡੀ ਸਾਰੀ ਹਵੇਲੀ ਦੇ ਵਿੱਚ ਉਹਨਾਂ ਨੇ ਇਕੱਠ ਕੀਤਾ ਆਪਣੇ ਸਾਰੇ ਪਰਿਵਾਰ, ਭਲੇਰ ਪਰਿਵਾਰ ਵਾਲਿਆਂ, ਸਾਰੇ ਆਪਣੇ ਬੱਚੇ, ਬਜ਼ੁਰਗ, ਮਾਤਾਵਾਂ, ਧੀਆਂ ਇੱਕ ਥਾਂ ਇਕੱਠੀਆਂ ਕਰ ਲਈਆਂ ਤੇ ਇਹਨਾਂ ਨੇ ਮੁਕਾਬਲਾ ਕਰਨਾ ਸ਼ੁਰੂ ਕਰਤਾ। ਕੁਝ ਰਾਈਫਲਾਂ ਹੈਗੀਆਂ ਸੀ ਇਹਨਾਂ ਕੋਲ। ਕਾਫੀ ਸਮਾਂ ਮੁਕਾਬਲਾ ਕੀਤਾ, ਬਰੂਦ ਅਕਸਰ ਮੁੱਕ ਹੀ ਜਾਣਾ ਸੀ, ਇੱਕ ਦਿਨ ਵਕਤ ਸੀ। ਤੇ ਵੱਡੀ ਸਾਰੀ ਭੀੜ ਨੇ, ਵੱਡੀ ਸਾਰੀ ਇਸ ਹਜੂਮ ਨੇ ਅੰਨ੍ਹੇਵਾਹ ਰੋੜਾ, ਗੋਲੀ, ਬਰੂਦ ਜੋ ਕੁਝ ਇਹਨਾਂ ਕੋਲ ਸੀ ਉਹਨਾਂ ਵਰ੍ਹਾਇਆ। ਜਦੋਂ ਵੇਖਿਆ ਨਾ ਪਰਿਵਾਰ ਵਾਲਿਆਂ ਵੀ ਸਾਡੀ ਹੁਣ ਗੱਲ ਵਸੋਂ ਬਾਹਰ ਹੋ ਗਈ, ਵੀ ਇਹ ਭੀੜ ਬਹੁਤ ਵੱਡੀ ਜ਼ਿਆਦਾ ਆ, ਨੁਕਸਾਨ ਬਹੁਤ ਕਰਨਗੇ। ਸਰਦਾਰ ਪ੍ਰਿਥੀਪਾਲ ਸਿੰਘ ਬਟਾਲੇ ਰਹਿੰਦੇ ਨੇ ਅਜੇ ਬਜ਼ੁਰਗ ਅਵਸਥਾ ਵਿੱਚ, ਉਦੋਂ ਉਹ 13 ਸਾਲ ਦੇ ਸਨ, ਜਿਨ੍ਹਾਂ ਨੇ ਅੱਖੀਂ ਡਿੱਠਾ ਸਾਰਾ ਹਾਲ ਵੇਖਿਆ। ਉਹਨਾਂ ਦੱਸਿਆ, ਕਹਿੰਦੇ ਵੀ ਉਦੋਂ ਫਿਰ ਘਰ ਦੀ ਜਿਹੜੀ ਬਜ਼ੁਰਗ ਮਾਤਾ ਸੀ ਨਾ, ਉਹਨੇ ਫਿਰ ਇੱਕ ਆਪਣੇ ਘਰ ਦੇ ਸਿਆਣੇ ਬਜ਼ੁਰਗ ਨੂੰ ਕਿਹਾ ਵੀ ਸਾਡੀਆਂ ਸਾਰੀਆਂ ਬੱਚੀਆਂ ਦੇ, ਧੀਆਂ ਦੇ ਸਿਰ ਵੱਢ ਦਿਓ, ਗਲ ਵੱਢ ਦਿਓ, ਜੇ ਤੁਸੀਂ ਸਾਨੂੰ ਨਾ ਇਹ ਕੰਮ ਕੀਤਾ ਤੇ ਸਾਨੂੰ ਇਹਨਾਂ ਚੁੱਕ ਕੇ ਲੈ ਜਾਣਾ, ਸਾਨੂੰ ਇਹਨਾਂ ਨੇ ਗੁਲਾਮ ਕਰ ਲੈਣਾ, ਧਰਮ ਤਬਦੀਲ ਧੱਕੇ ਨਾਲ ਕਰਨਗੇ, ਸਾਡੇ ਨਾਲ ਜ਼ਬਰ ਜਨਾਹ ਕਰਨਗੇ, ਪਾਪ ਕਮਾਉਣਗੇ। ਇਸ ਕਰਕੇ ਅਸੀਂ ਆਪਣੀਆਂ ਇੱਜ਼ਤਾਂ ਆਬਰੂਆਂ ਬਚਾਉਣੀਆਂ ਨੇ ਤੇ ਇਹਨਾਂ ਦੇ ਹੱਥ ਨਹੀਂ ਆਉਣਾ, ਸਾਨੂੰ ਮਾਰ ਦਿੱਤਾ ਜਾਏ। ਉੱਥੇ ਫਿਰ ਘਰ ਦੇ ਮੁਖੀ ਇੱਕ ਸਿੰਘ ਨੇ, ਉੱਥੇ ਜਿਹੜਾ ਘਰ 'ਚ ਇੱਕ ਖੂਹ ਸੀਗਾ ਨਾ, 300 ਜੀ ਵਿੱਚੋਂ 200 ਜਾਣਿਆਂ ਨੇ ਖੂਹਾਂ 'ਚ ਛਾਲਾਂ ਮਾਰੀਆਂ, ਖੂਹ ਵੀ ਭਰ ਗਿਆ। ਭਰ ਜਾਂਦਾ। ਬਚੇ ਜਿਹੜੇ ਪਰਿਵਾਰ ਸੀ ਉਹਨਾਂ ਵਿੱਚੋਂ ਬਹੁਤ ਸਾਰੀਆਂ ਬੱਚੀਆਂ ਦੀਆਂ ਧੌਣਾਂ ਘਰ ਦੇ ਮੁਖੀ ਬੰਦੇ ਨੇ ਲਾਹੀਆਂ, ਔਰਤਾਂ ਦੀਆਂ ਤੇ ਲੜਕੀਆਂ ਦੀਆਂ। ਇਹਨੂੰ ਖੂਨੀ ਸਾਕਾ ਕਹਿੰਦਾ ਆ 1947 ਦਾ ਖੂਨੀ ਸਾਕਾ, ਭੁਲੇਰੀਆਂ ਦਾ ਖੂਨੀ ਸਾਕਾ ਕਿਹਾ ਜਾਂਦਾ ਹੈ।
ਬਜ਼ੁਰਗਾਂ ਨੇ, ਵਡੇਰਿਆਂ ਨੇ ਇੱਕ ਘਰ 'ਚ ਮੁੱਢੀ ਲਾਤੀ, ਮੁੱਢੀ ਲੱਕੜ। ਤੇ ਉਹ ਕਹਿੰਦੇ ਨੇ ਵੀ ਬੱਚੀਆਂ ਵੀ ਏਡੀਆਂ ਦਲੇਰ ਸੀਗੀਆਂ, ਕੋਈ ਵੀ ਕਿਸੇ ਤਰ੍ਹਾਂ ਦਾ ਰੋਣਾ ਪਿੱਟਣਾ ਨਹੀਂ ਪਿਆ ਉੱਥੇ। ਉਹ ਮੂੰਹੋਂ ਬਾਣੀ ਪੜ੍ਹਦੀਆਂ ਪੜ੍ਹਦੀਆਂ ਆਪਣੇ ਆਪ ਹੀ ਧੌਣਾਂ ਰੱਖੀ ਜਾਂਦੀਆਂ ਸੀ ਮੁੱਢੀ ਉੱਤੇ, ਤੇ ਬਜ਼ੁਰਗ ਜਿਹੜਾ ਸੀ ਉਹ ਧੌਣਾਂ ਵੱਢੀ ਤੁਰਿਆ ਆਉਂਦਾ ਵੀ ਇਹਨਾਂ ਜ਼ਾਲਮਾਂ ਦੇ ਹੱਥ ਆਪਣੀਆਂ ਬਹੂ ਬੇਟੀਆਂ ਨਹੀਂ ਆਉਣ ਦੇਣੀਆਂ, ਮਰ ਭਾਵੇਂ ਜਾਈਏ। ਇੱਦਾਂ ਦਾ ਇਹ ਸਾਕਾ ਵਾਪਰਿਆ 1947 31 ਅਗਸਤ ਨੂੰ ਭਲੇਰ ਪਿੰਡ ਚੱਕ 119 ਦੇ ਵਿੱਚ, ਸ਼ੇਖੂਪੁਰਾ ਜ਼ਿਲ੍ਹਾ ਦੇ ਵਿੱਚ। ਇਹ ਕਿਹਦੇ ਕਰਕੇ ਵਾਪਰਿਆ? ਹੰਕਾਰੀ ਬੰਦਿਆਂ ਨੇ ਆਪਣੀ ਹੰਕਾਰ ਨੂੰ ਪਹਿਲ ਦਿੱਤੀ, ਨਹੀਂ ਕਿਸੇ ਇਨਸਾਨੀਅਤ ਦਾ ਕੋਈ ਖੌਫ ਕੀਤਾ, ਨਾ ਭਲਾ ਕੀਤਾ, ਨਾ ਜਾਣਿਆ। ਜਰਵਾਣੇ ਬੰਦਿਆਂ ਨੇ ਆਪਣੀਆਂ ਆਪ ਉਧਰੀਆਂ ਕੀਤੀਆਂ। ਪਿੰਡ ਵਾਸੀ ਸੀਗੇ ਉਦੋਂ, ਫਿਰ ਜਦੋਂ ਉਹਨਾਂ ਨੇ ਘੇਰਾ ਪਾਇਆ ਨਾ ਸਾਰੇ ਪਿੰਡ ਵਾਲਿਆਂ ਨੇ, ਹਜੂਮ ਨੇ ਨਗਰ ਨੂੰ, ਤੇ ਬਹੁਤ ਆਤ ਬਾਹਰੋਂ ਫਿਰ ਸਿੱਖਾਂ ਦਾ ਜਥਾ, ਜਦੋਂ ਇਹਨਾਂ ਨੇ ਕਾਫੀ ਸਮਾਂ ਆਪਣਾ ਯਤਨ ਕੀਤਾ ਬਚਾਵ ਕਰਨ ਦਾ, ਕੋਈ ਜਥਾ ਸਿੱਖਾਂ ਦਾ ਗਿਆ, ਡਰ ਕੇ ਭੱਜੇ, ਹਜੂਮ ਉੱਥੋਂ ਭੱਜਿਆ ਤੇ ਉਹਨਾਂ ਪਰਿਵਾਰਾਂ ਨੂੰ ਕੁਛ ਬਚਾ ਕੇ ਤੇ ਅੰਮ੍ਰਿਤਸਰ ਲਿਆਂਦਾ। ਅੰਮ੍ਰਿਤਸਰ ਵਿੱਚ ਫਿਰ ਉਹਨਾਂ ਦੀ ਮਾਸਟਰ ਤਾਰਾ ਸਿੰਘ ਨੇ ਸਰਕਾਰ ਨੂੰ ਫਰਿਆਦ ਕਰਕੇ ਜ਼ਮੀਨ ਜਾਇਦਾਦ ਦੀ ਗੱਲ ਕੀਤੀ ਤੇ ਬਟਾਲੇ ਦੇ ਇਲਾਕੇ ਵਿੱਚ ਉਹਨਾਂ ਨੂੰ ਜ਼ਮੀਨ ਅਲਾਟ ਹੋਈ। ਅੱਜ ਵੀ ਉਹ ਇਹਨਾਂ ਦਿਨਾਂ ਨੂੰ ਚੇਤੇ ਕਰਦੇ ਨੇ ਤੇ ਭਾਵੁਕ ਹੋ ਜਾਂਦੇ ਨੇ। ਤੇ ਉਹਨਾਂ ਇੱਕ ਅਸਥਾਨ ਬਣਾਇਆ ਹੋਇਆ ਬਟਾਲੇ ਕੰਧ ਸਾਹਿਬ ਦੇ ਲਾਗੇ, ਸਾਕਾ ਭਲੇਰੀਆ ਕਰਕੇ, ਸਾਕਾ ਭੁਲੇਰ 1947।